ਤੇ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ shaiwal ਬੱਚੀ ਦਿਖਾਉਣੀ ਹੈ ਤੇ ਅੱਜ ਸੂਈ ਵੀ ਮੂੰਹੋਂ ਖੀਰੀ ਬਿਲਕੁਲ ਤੇ ਸੂਈ ਸਵਾਈ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਪਰਮਜੀਤ ਸਿੰਘ ਹੈ ਜੀ।
ਪਿੰਡ ਆ ਗਿਆ ਆਪਣਾ ਗੁਰਮਾ, ਜ਼ਿਲ੍ਹਾ ਬਰਨਾਲਾ, ਹਨਾ?
ਪਹਿਲਾਂ ਗੁਰਮਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
98725 94815 ਜੀ।
98725 94815।
94815 ਜੀ।
ਜੇ ਆਪਾਂ shaiwal ਬੱਚੀ ਦੇਖਦੇ ਪਏ ਆ, ਇਹ ਸੂਈ ਆ ਪਹਿਲਾ ਸੂਆ ਪਲੂਣ?
ਹਾਂ ਜੀ। ਪਹਿਲਾ ਸੂਆ ਖੀਰੀ ਹੈ ਜੀ।
ਅਸਾਂ ਮੂੰਹੋਂ ਬਿਲਕੁਲ ਖੀਰੀ ਹੈ।
ਹਾਂ, ਖੀਰੀ ਹੀ ਖੀਰੀ ਖੀਰੀ ਜੀ।
ਬੱਚਾ ਇਹਨੇ ਕੀ ਦੇਤਾ?
ਬੱਚਾ ਬੱਚਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹਨੂੰ ਹੋ ਗਿਆ ਜੀ 20 ਬਾਈ ਸੂਈ ਨੂੰ।
20 22 ਦਿਨ। ਜੇਰ ਜੂ ਰੋਕਿਆ ਜਮਾ?
ਹਾਂ, ਜਮਾ ਓਕੇ ਕੰਮ।
ਕਿੰਨਾ ਦੁੱਧ ਹਾਜ਼ਰ ਆ ਜੀ ਹੁਣ ਥੱਲੇ?
ਦੁੱਧ ਇਸ ਵਾਰ ਤੱਕ ਜੀ ਇਹਦੇ ਥੱਲੇ 14 ਲੀਟਰ ਦੁੱਧ ਹੈ ਜੀ ਪੂਰਾ, 14 ਤੋਂ ਵੱਧ ਹੀ ਆ।
7 ਲੀਟਰ ਟਾਈਮ ਦਾ ਹਾਜ਼ਰ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਚਵਾ ਦਾਂਗੇ ਦੋ ਟਾਈਮ? ਠੀਕ ਹੈ, ਤੇ ਸੀਲ ਠੰਡੀ ਵਾਧੂ ਆ?
ਹਾਂ ਜੀ, ਹਾਂ ਜੀ, ਪੂਰੀ ਵਧੀਆ।
ਤੇ ਨਿਆਣਾ ਪਾਉਣਾ ਪੈਂਦਾ ਜੀ?
ਹਾਂ, ਨਿਆਣਾ ਪਾ ਦੇ ਜੀ।
ਪਾਉਂਦੀ ਆ ਵਧੀਆ।
ਹਾਂ ਜੀ, ਹਾਂ, ਨਿਆਣਾ ਪਾਓ, ਦੋ ਵਾਰੀ ਪਾਓ, ਦੋ ਵਾਰੀ ਪਾਓ, ਤਿੰਨ ਵਾਰੀ ਪਾਓ।
ਸੋ ਵੀਰੋ, ਨਿਆਣਾ ਪਾ ਕੇ ਜੇ ਮਰਜ਼ੀ ਬਹਿ ਜਾਓ, ਮੂੰਹੋਂ ਬਿਲਕੁਲ ਖੀਰੀ ਆ ਜਮਾ। ਤੇ ਬਾਕੀ ਥਣ ਥੁਣ ਦੇਖੋ ਤੇ ਚੋਣ ਚਵਾ ਓਕੇ ਬਿਲਕੁਲ।
ਓਕੇ ਜੀ, ਓਕੇ ਜਮਾ।
ਸੋ ਵੀਰੋ, ਆਹ ਦੇਖੋ, ਠੰਡੀ ਸੀਲ ਵਾਧੂ ਆ, ਜਿਵੇਂ ਮਰਜ਼ੀ ਥਣਾਂ ਦੇ ਹੱਥ ਫੇਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ। ਤੇ ਤੋਰੇ ਬਾਹਰ ਨੂੰ ਇਹਨੂੰ ਜੀ। ਸੋ ਵੀਰੋ, ਬੱਚਾ ਮੇਲ ਕਾਫ ਆ, ਸਹੀ ਅੱਜ 21 22 ਦਿਨ ਹੋ ਗਏ ਸੂਈ ਨੂੰ, ਸੀਲ ਠੰਡੀ ਵਾਧੂ ਆ, 14 ਲੀਟਰ ਦੁੱਧ ਜਮਾ ਨੈਟ ਇਹ ਥੱਲੇ ਹਾਜ਼ਰ ਹੈ ਇਸ ਵਕਤ। ਤੇ ਲੇਵਾ ਲੂਵਾ ਦੇਖੋ ਸਾਫ ਸੁਥਰਾ ਤੁਹਾਡੇ ਸਾਹਮਣੇ ਆ, ਠੰਡੀ ਸੀਲ ਵਾਧੂ ਆ, ਚਾਰੇ ਥਾਂ ਨਿਖਣਵੇਂ ਗੁਲਾਬੀ ਗੁਲਾਬੀ ਇਹਦਾ ਹਵਾਨਾ ਹੈਗਾ। ਸੋ ਵੀਰੋ, ਮੂੰਹ ਮੱਥਾ ਦੇਖ ਸਕਦੇ ਹੋ, ਮਾੜੇ ਮਾੜੇ ਸਿੰਗ ਆ ਇਹਦੇ ਤੇ ਹੈ ਮੂੰਹੋਂ ਬਿਲਕੁਲ ਖੀਰੀ, ਬੱਚਾ ਹੀ ਵਾਲੇ ਤੇ ਚੰਗੀ ਵਧੀਆ ਜਨਰੇਸ਼ਨ ਤਿਆਰ ਕਰੂ ਅੱਗੇ। ਸੀਮਨ ਵਗੈਰਾ ਆਪਾਂ shaiwal ਦੇ ਰਖਾਵਾਂਗੇ ਤੇ ਸੀਲ ਠੰਡੀ ਵਾਧੂ ਆ, ਕੱਦ ਕਾਠ ਵੀ ਚੰਗਾ ਤੇ ਪੂਰੀ ਸ਼ਾਈਨਿੰਗ ਵਾਲੀ ਆ ਤੇ ਸ਼ਾਂਤ ਸੁਭਾਅ ਦੀ ਆ, ਕੋਈ ਇਹ ਨਹੀਂ ਹਵੜਾ ਦਬੜੀ ਮਾਈ ਦੀ, ਵਧੀਆ ਨਿਆਣਾ ਵਗੈਰਾ ਪਾਉਂਦੀ ਆ ਤੇ 14 ਲੀਟਰ ਦੁੱਧ ਨੈਟ ਹਾਜ਼ਰ ਆ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਹਵਾਨੇ ਤੇ ਨਾੜਾ ਦਿਖਾਈ ਦੇਈ ਜਾਂਦੀਆਂ। 20 ਦਿਨ ਹੋ ਗਏ ਪੂਰੇ ਸੂਈ ਨੂੰ, ਚੰਗੀ ਕੇਅਰ ਵਗੈਰਾ ਹੋ ਗਈ ਤਾਂ ਲੀਟਰ ਖੰਡ ਦੁੱਧ ਹੋਰ ਵੱਧ ਜੂਗੀ। ਤੇ ਅੰਦਾਜ਼ਾ ਲਾ ਜੇ ਵੀ 15 ਤੋਂ ਪਾਰ ਕਰ ਦਿਓ ਮਾੜਾ ਮੋਟਾ ਜੀ, ਵੀ ਲੀਟਰ ਦੀ ਕਪੈਸਿਟੀ ਹੋਰ ਹੈਗੀ ਆ ਵਧਣ ਦੀ।
ਹਾਂਜੀ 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 ਹਾਂਜੀ। ਹਾਂ, ਹੈਗੀ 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 ਹੈਗੀ।
ਤੇ ਮੈਲਾ ਮੂਲਾ ਤਾਂ ਮਾਰ ਗਈ ਹੋਣੀ ਹੈ ਨਾ।
ਹਾਂਜੀ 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 ਹਾਂਜੀ, ਜਮਾਂ ਤਿਆਰ।
ਤੇ ਮੁੱਲ ਇਹਦਾ ਕੀ ਰੱਖਿਆ ਭਾਈ?
ਮੁੱਲ ਆਪਾਂ ਇਹਦਾ ਕਰ ਲਓ ਜੀ 67 ਰੱਖ ਲਓ ਗੱਲ।
ਤੇ ਮਾਨਤਾਨ ਕਰ ਦਾਂਗੇ।
ਹਾਂਜੀ, ਕਰ ਦਾਂਗੇ।
ਸੋ ਵੀਰੋ, 67,000 ਰੁਪਈਆ ਹੈਗਾ।
ਹਾਂ, ਇੱਕ ਹੋਰ ਆ ਜੀ ਗੱਲ, ਮੁੱਲ ਜਾਣ ਦੀ ਬੰਦਾ ਐਵੇਂ ਨਾ ਸੜਕ ਦੇ ਭੁੱਲ ਜਾਵੇ ਜਾਣ ਦੀ, ਆਪਾਂ ਨੂੰ ਗੱਲ ਆ ਵੀ ਗੱਲ ਉਹੀ ਕਰੇ ਜਿਹਨੇ ਲੈਣੀ ਹੋਵੇ।
ਠੀਕ ਹੈ, ਜਾਇਜ਼ ਗੱਲ ਆ।
ਹਾਂ, ਗੱਦੇ ਮਗਰੋਂ ਐਵੇਂ ਕਰਦੇ ਉਹ ਗੱਲ ਕਰੀ ਵੀ ਕੋਈ ਨਾ ਆਕੜਾ ਵੀ ਆਪਾਂ ਲੈਤੀ ਬੱਕਰੀ ਹੁੰਦੀ ਗੱਲ ਹੁੰਦੀ ਗੋਗ ਦੀ shaiwal.
ਸੋ ਨਹੀਂ, ਜਾਇਜ਼ ਗੱਲ ਆ। ਸੋ ਵੀਰੋ, 67,000 ਭਾਅ ਆ, ਮੰਗਣ ਨੂੰ ਚਾਹੇ 80 ਮੰਗ ਲਏ 85, ਤੇ ਮੂੰਹੋਂ ਬਿਲਕੁਲ ਖੀਰੀ।
ਹਾਂ,
ਸੋ ਵੀਰੋ, ਦੰਦ ਦੇਖ ਸਕਦੇ ਹੋ ਨੇ, ਦੰਦੋਂ ਕਰਿਓ ਮਾੜਾ ਹੱਥ ਥੱਲੇ ਨੂੰ, ਮੂੰਹ ਤਾਂ ਨੂੰ ਕਰ ਲਿਓ ਮਾੜਾ ਜਿਹਾ। ਸੋ ਦੇਖੋ, ਖੀਰੀ ਹੈ ਬਿਲਕੁਲ।
ਖੀਰੀ ਆ ਜੀ, ਆਪਾਂ ਕਹਿੰਦੇ ਆ ਜੀ।
ਠੀਕ ਹੈ, ਤੇ ਜਿਹੜੇ ਆਪਾਂ ਦੂਜੇ ਨੰਬਰ ਤੇ ਵਹਿੜ ਦੇਖੀ ਆ ਨਹੀਂ, ਇਹ ਕਿਹੜਾ ਸੂਆ ਸੂਈ ਵੇ ਤੇ ਕਿੰਨੇ ਵਾਰ ਗੱਭਣ?
ਇਹ ਦੂਆ ਸੋਨਾ ਜੀ ਇਹਨੇ।
ਦੂਜਾ ਸੂਆ ਸੂਣੀ ਆ। ਕਿੰਨਾ ਟਾਈਮ ਰਹਿ ਗਿਆ ਸੂਣ ਚ ਇਹਦੇ?
ਇਹ 2 ਮਹੀਨੇ ਰਹੇ ਜੀ।
2 ਮਹੀਨੇ ਰਹਿ ਗਏ ਸੂਣ ਚ ਤੇ ਦੁੱਧ ਬਿਲਕੁਲ ਡਰਾਈ ਆ ਹੁਣ?
ਹਾਂਜੀ ਹਾਂ।
ਕਿੰਨਾ ਟਾਈਮ ਹੋ ਗਿਆ ਦੁੱਧ ਹੱਡੀ ਨੂੰ ਇਹਨੂੰ?
ਦੁੱਧ ਦਿੰਦੇ ਆ ਜੀ, 10 ਲੀਟਰ ਦੁੱਧ ਆ ਜੀ।
ਹੁਣ 10 ਲੀਟਰ ਦੁੱਧ ਹੈਗਾ ਥੱਲੇ।
ਹੈਗਾ ਜੀ ਥੱਲੇ।
5 ਲੀਟਰ ਡਾਂਗਾ ਦੁੱਧ ਹਾਜ਼ਰ ਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ, 2 ਮਹੀਨੇ ਰਹਿ ਗਏ ਸੂਣ ਚ।
ਹਾਂ ਜੀ, ਇਹਦਾ ਦਾਣਾ ਘਟਾਇਆ ਵਾ ਤਾਂ ਨਹੀਂ ਦੁੱਧ ਹੈ, ਧਰਨੀ ਦੁੱਧ ਹੈ, ਬਹੁਤ ਚੰਗੀ ਹੈ।
ਠੀਕ ਹੈ, ਤੇ 2 ਮਹੀਨੇ ਰਹਿ ਗਏ ਸੂਣ ਚ, ਇਹਦਾ ਭਾਅ ਕੀ ਰੱਖਿਆ ਭਾਈ?
ਹਾਂ। ਇਹਦਾ ਭਾਅ ਦੇ ਮੰਨ ਕੇ ਚਲੋ ਜੀ ਵੀ ਇਹ 60,000 ਰੇਟ ਆ ਜੀ ਇਹਦਾ।
60,000 ਰੁਪਏ। ਤੋਰਿਓ ਬਾਹਰ ਨੂੰ। ਸੋ ਵੀਰੋ, 60,000 ਰੁਪਏ ਰੇਟ ਆ, 2 ਮਹੀਨੇ ਮਾਲਕ ਹੈ ਦੱਸਣ ਅਨੁਸਾਰ ਸੂਣ ਚ ਬਾਕੀ ਆ। ਬਾਕੀ ਤੁਸੀਂ ਚੈੱਕ ਪੱਕ ਆਪਦੀ ਤਸੱਲੀ ਨਾਲ ਕਰਾਉਣੀ ਹੈ। 10 ਲੀਟਰ ਦੱਸਦੇ ਪਏ ਦੁੱਧ, 5 ਲੀਟਰ ਡੰਗ ਦਾ ਦੁੱਧ ਆ ਥੱਲੇ ਇਹਦੇ ਹਾਜ਼ਰ, 60,000 ਰੁਪਏ ਦੀ ਕੀਮਤ ਆ। ਸੋ ਦੇਖੋ ਲੇਵਾ ਲੂਵਾ ਸਾਫ ਸੁਥਰਾ ਸੋਹਣਾ। ਸੋ ਵੀਰੋ, ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਆ ਤੇ 10 ਲੀਟਰ ਦੁੱਧ ਚਵਾ ਦਾਂਗੇ ਜਮਾਂ ਜੀ ਆਪਾਂ।
ਹਾਂ ਜੀ, ਹਾਂ ਜੀ, ਹਾਂ ਜੀ।
ਸੋ ਵੀਰੋ, 10 ਲੀਟਰ ਦੁੱਧ ਤੁਹਾਨੂੰ ਚੋਣ ਦਾ ਮਿਲੂ, 5 ਲੀਟਰ ਡੰਗ ਦਾ ਦੁੱਧ ਤੇ ਜਵਾਨੀ ਵਾਲੀ ਵੱਛੀ ਆ, ਦੂਜਾ ਸੂਆ ਇਹ ਸੂੰਦੀ ਆ। ਤੇ ਜਿਹੜੀ ਤੀਜੇ ਨੰਬਰ ਆਪਾਂ ਵੱਛੀ ਦੇਖੀ ਨੇ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਦਸ ਇਹ 9 ਮਹੀਨੇ ਦੀ ਜੀ।
9 ਮਹੀਨੇ ਦੀ ਹੈਗੀ ਉਮਰ ਤੇ ਥਣ ਥੁਣ ਚਾਰ ਹੀ ਇਹਦੇ?
ਹਾਂ ਜੀ, ਹਾਂ ਜੀ, ਹਾਂ, ਚਾਰ ਨੇ ਚਾਰ।
ਥਣ ਚਾਰ ਆ, ਕਾਲੇ ਥਣ ਜਮਾ ਹਨਾ।
ਹਾਂ ਹਾਂ ਜੀ।
ਠੀਕ ਹੈ, ਤੇ ਰਿਕਾਰਡ ਰਿਕੂਡ ਚੰਗੀ ਬੈਠਦੀ ਹੈ ਇਹ?
ਪੂਰਾ ਜੀ, ਪੂਰਾ ਜਮਾ।
ਠੀਕ ਹੈ, ਇਹਦਾ ਭਾਅ ਕੀ ਰੱਖਿਆ ਭਾਈ?
ਇਹਦਾ ਰੱਖਿਆ ਜੀ 27,000 ਰੁਪਏ।
ਸੋ ਵੀਰੋ, 27,000 ਰੁਪਏ ਦਾ ਭਾਅ ਹੈਗਾ, 9 ਮਹੀਨੇ ਦੀ ਉਮਰ ਆ ਵੱਛੀ ਦੀ। ਸੋ ਮੂੰਹ ਮੱਥਾ ਦੇਖੋ, ਚੰਗੀ ਬਣਨ ਵਾਲੀ ਵੱਛੀ ਆ, ਅੱਗੇ ਜਾਣ ਜਾਤ ਪਾਤ ਵਾਲੀ ਆ। ਜਿਹੜੀ ਚੌਥੇ ਨੰਬਰ ਤੇ ਆਪਾਂ ਮੱਝ ਦੇਖੀ ਜਾਂਦੇ ਜੀ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਈ ਹੈ ਜੀ।
ਦੂਜਾ ਸੂਆ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਜੀ ਡੇਢ ਕੁ ਮਹੀਨਾ ਮੰਨ ਕੇ ਚੱਲੋ।
ਠੀਕ ਆ, ਇਹਦੇ ਪਿੱਛੇ ਆ ਗਿਆ ਕੱਟਾ ਹਨਾ।
ਇਹ ਕੱਟਾ ਜੀ, ਕੱਟਾ ਜੀ।
ਤੇ ਦੁੱਧ ਇਸ ਵਕਤ ਕਿੰਨਾ ਜੀ ਹੁਣ?
ਦੁੱਧ 10 ਲੀਟਰ ਹੈ ਜੀ।
5 ਲੀਟਰ ਟਾਈਮ ਤੋਂ ਚਵਾ ਦਾਂਗੇ ਜਮਾ।
ਹਾਂ ਜੀ, ਹਾਂ ਜੀ, ਕੰਡਾ ਲਾ ਕੇ।
ਤੇ ਗੱਭਣ ਤੇ ਨਹੀਂ ਹੋਈ ਅਜੇ?
ਨਾ ਜੀ, ਗੱਭਣ ਨਹੀਂ ਜੀ, ਨਹੀਂ।
ਤੇ ਭਾਅ ਇਹਦਾ ਕੀ ਰੱਖਿਆ ਜੀ?
ਇਹਦਾ ਭਾਅ ਹੈਗਾ ਜੀ 93,000 ਰੁਪਏ।
93,000 ਰੁਪਈਆ। ਸੋ 93,000 ਰੁਪਈਆ ਭਾਅ ਹੈਗਾ, ਦੂਜਾ ਸੂਆ ਸੂਈ ਵੀ ਆ ਤੇ 10 ਲੀਟਰ ਦੁੱਧ ਹਾਜ਼ਰ ਆ। ਸੋ ਦੇਖੋ ਲੇਵਾ ਲੂਵਾ ਤੁਹਾਡੇ ਸਾਹਮਣੇ ਆ, ਦੋ ਟਾਈਮ ਵੀਰ ਕਹਿੰਦਾ ਚਵਾ ਦਾਂਗੇ 10 ਲੀਟਰ ਦੁੱਧ, 5 ਲੀਟਰ।
ਹਿਲਦੀ ਨਹੀਂ ਜੀ, ਹਿਲਦੀ ਨਹੀਂ।
ਠੀਕ ਹੈ,
ਬੁੱਢੀ ਬਹਿ ਜੇ ਬੰਦਾ ਬਈ ਪੀੜ ਤੇ ਬਹਿ ਜੇ ਕੋਈ।
ਠੀਕ ਹੈ, ਚੋਣ ਚਵਾ ਦੀ ਬਿਲਕੁਲ ਓਕੇ ਆ।
ਪੂਰੀ ਡਾਂਗ ਵਾਂਗੂ ਧਾਰ ਪੈਂਦੀ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਡੇਢ ਕੁ ਮਹੀਨੇ ਤੋਂ, ਮਹੀਨੇ ਤੋਂ ਉੱਪਰ, ਡੇਢ ਮਹੀਨਾ ਹੈਗਾ ਲਗਭਗ ਸੂਈ ਨੂੰ। ਸੋ ਆਹ ਹਵਾਨਾ ਦੇਖੋ ਤੁਹਾਡੇ ਸਾਹਮਣੇ ਆ ਤੇ 10 ਲੀਟਰ ਦੁੱਧ ਇਹ ਥੱਲੇ ਹੈਗਾ ਵੀਰ ਕਹਿੰਦੇ ਹਾਜ਼ਰ। ਮੁੱਲ ਇਹਦਾ ਹੈਗਾ 93,000 ਰੁਪਈਆ। ਤੇ ਆਪਾਂ ਚਾਰ ਨਗ ਦਿਖਾਇਆ, ਚਾਰ ਦੇ ਚਾਰੇ ਵੀਰਾਂ ਦੇ ਸੇਲ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਲਿਖਤ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।